ਦਾ ਹੈਗਾ ਆਧਾਰ ਕਾਰਡ? ਇੱਕ ਹੋਰ ਪ੍ਰੂਫ ਲੈ ਕੇ ਆਓ। ਪੈਨ ਕਾਰਡ ਹੈਗਾ ਤੁਹਾਡੇ ਕੋਲ? ਉਹ ਲੈ ਆਓ।
ਸਤਿ ਸ਼੍ਰੀ ਅਕਾਲ ਜੀ।
ਜੀ, ਸਤਿ ਸ਼੍ਰੀ ਅਕਾਲ ਸਰ।
ਤੁਹਾਡਾ ਨਾਮ ਕੀ ਹੈ ਜੀ?
ਸਰ, ਮੇਰਾ ਨਾਮ ਅੰਬਿਕਾ ਜੋਸ਼ੀ ਹੈ।
ਅੱਛਾ ਜੀ, ਤੁਸੀਂ ਇੱਥੇ ਐਜ਼ ਏ ਕੀ ਕਰ ਰਹੇ ਹੋ?
ਸਰ, ਮੈਂ ਅੱਜ ਐਜ਼ ਏ BLO ਇੱਥੇ ਬੈਠੀ ਹਾਂ ਆਪਣੇ ਬੂਥ ਦੇ ਉੱਪਰ।
ਅੱਛਾ ਜੀ।
ਗਰਚਾ ਬੂਥ ਦੇ ਉੱਪਰ।
ਇਹ ਜਿਹੜਾ ਹੈਗਾ ਵੋਟਾਂ ਦਾ ਹੈਗਾ, ਵੋਟਾਂ ਦੇ ਲਈ ਕੀ ਕੀ ਕੰਮ ਮਤਲਬ ਇੱਥੇ ਕੀਤਾ ਗਿਆ ਅੱਜ ਜਾਂ ਕੀ ਕੀ ਕਰ ਰਹੇ ਹੋ?
ਹਾਂਜੀ ਸਰ, ਅੱਜ ਸਾਨੂੰ 3 ਦਿਨ, 20, 21, 22, 3 ਦਿਨ ਬੈਠਣ ਲਈ ਕਿਹਾ ਗਿਆ ਸੀਗਾ ਬੂਥ ਦੇ ਉੱਪਰ।
20, ਔਰ 22।
20, 21, 22। ਹਾਂਜੀ।
ਠੀਕ ਹੈ ਜੀ।
ਅੱਜ ਸਾਡਾ ਤੀਸਰਾ ਦਿਨ ਹੈ ਇੱਥੇ ਬੂਥ ਦੇ ਉੱਪਰ ਤੇ ਇਸ ਦਿਨ ਬੈਠ ਕੇ ਅਸੀਂ ਬੂਥ ਤੇ ਨਵੀਆਂ ਵੋਟਾਂ ਬਣਾਉਣੀਆਂ, ਸੋਧ ਕਰਨੀ ਹੈ ਵੋਟਾਂ ਦੀ ਤੇ ਪਲੱਸ ਜਿਹੜੀ ਵੋਟਾਂ ਕੱਟਣ ਵਾਲੀਆਂ ਵੋਟਾਂ ਕੱਟਾਂਗੇ ਅਸੀਂ। ਮਤਲਬ ਕਿ ਵੋਟਾਂ ਦੇ ਮੁਤੱਲਕ ਜੋ ਵੀ ਕੰਮ ਆ, ਉਹ ਅੱਜ ਬੂਥ ਤੇ ਬੈਠ ਕੇ ਕੀਤਾ ਜਾਵੇਗਾ।
ਮੰਨ ਲਓ ਜੇ ਕਿਸੇ ਦੀ ਵੋਟ ਕੱਟਣੀ ਹੈਗੀ ਆ, ਤਾਂ ਉਹਦੇ ਲਈ ਕੀ ਡਾਕੂਮੈਂਟਸ ਲੈਂਦੇ ਆ, ਜਾਂ ਕਿਸੇ ਦੀ ਡੈਥ ਹੋ ਜਾਂਦੀ ਆ, ਉਹਨੇ ਵੋਟ ਕਟਾਣੀ ਆ, ਉਹਦੇ ਲਈ ਕੀ ਕੀਤਾ?
ਹਾਂਜੀ ਹਾਂਜੀ। ਹਾਂਜੀ। ਹਾਂਜੀ ਸਰ, ਉਹਨਾਂ ਵਾਸਤੇ ਜਿਹੜਾ ਬੰਦਾ ਡੈਥ ਹੋਈ ਆ, ਉਹਦਾ ਡੈਥ ਸਰਟੀਫਿਕੇਟ, ਪਲੱਸ ਜਿਹੜਾ ਵੋਟ ਕਟਾਉਣ ਆਇਆ ਉਹਦਾ ਵੋਟਰ ਕਾਰਡ ਨਾਲ ਲੱਗਿਆ, ਕਿਉਂਕਿ ਆਬਜੈਕਟ ਕਰ ਰਿਹਾ ਨਾ, ਆਬਜੈਕਸ਼ਨ ਉਹ ਦੇ ਰਿਹਾ ਆ ਕਿ ਇਹਦੀ ਵੋਟ ਕੱਟੀ ਜਾਵੇ।
ਹਾਂ, ਮਤਲਬ ਉਹ
ਤੇ ਬਸ ਸਾਨੂੰ ਇਹੀ ਚਾਹੀਦਾ, ਡੈਥ ਸਰਟੀਫਿਕੇਟ ਬੰਦੇ ਦਾ ਤੇ ਜਿਹੜਾ ਵੋਟ ਕਟਾਉਣ ਆਇਆ ਉਹਦਾ ਪ੍ਰੂਫ।
ਹੁਣ ਜਿਸ ਤਰ੍ਹਾਂ ਹੁਣੇ ਇੱਕ ਆ ਕੇ ਗਏ ਹੈਗੇ ਆ ਕਿ ਉਹ ਵੋਟ ਦੇ ਵਿੱਚ ਮਤਲਬ ਪਿੱਛੇ ਕੋਈ ਨਾਮ ਜਿਹੜਾ ਸਰਨੇਮ ਕਹਿ ਲਓ ਜਾਂ ਕੁਝ ਵੀ, ਉਹਦੀ ਸੋਧ ਕਰਾਉਣ ਦੇ ਲਈ ਕੀ ਕੀ ਡਾਕੂਮੈਂਟਸ ਲੈਂਦੇ ਆ ਤੇ ਕਿੰਨੇ ਲੈਂਦੇ ਆ?
ਹਾਂਜੀ, ਨਾਮ ਦੀ ਸੋਧ, ਹਾਂਜੀ। ਹਾਂਜੀ ਹਾਂਜੀ। ਹਾਂਜੀ ਸਰ, ਸਾਨੂੰ ਦੋ ਪ੍ਰੂਫ ਚਾਹੀਦੇ ਹੁੰਦੇ ਆ।
ਕਿਸ ਤਰ੍ਹਾਂ ਦੇ?
ਜਿਹਦੇ ਵਿੱਚ ਉਹਨੇ ਜਿੱਦਾਂ ਹੁਣ ਨਾਮ ਦੀ ਸੋਧ ਕਰਾਉਣੀ ਉਹਨੇ, ਤੇ ਉਹਦੇ ਵਿੱਚ ਦੇਖਾਂਗੇ ਕਿ ਸਹੀ ਨਾਮ ਵਾਲੇ ਦੋ ਪ੍ਰੂਫ ਲੈ ਆਵੇ। ਅਸੀਂ ਉਹ ਦੋ ਪ੍ਰੂਫ ਲੈ ਕੇ ਉਹਦੀ ਜਿਹੜੀ ਸੋਧ ਆ ਉਹ ਭਰ ਦੇਵਾਂਗੇ ਅਸੀਂ ਤੇ ਉਹਦੀ ਨਵੀਂ ਵੋਟ ਸੋਧੇ ਹੋਏ ਨਾਮ ਨਾਲ ਆ ਜਾਏਗੀ।
ਇਹ ਕਿੰਨੇ ਤੋਂ ਕਿੰਨੇ ਵਜੇ ਤੱਕ ਇਹ ਤੁਹਾਡਾ ਇੱਥੇ?
ਸਰ, ਸਾਡੀ ਜਿਹੜੀ ਟਾਈਮਿੰਗ ਆ ਉਹ 8 ਤੋਂ 2 ਦੀ ਹੈ।
8 ਤੋਂ 2।
ਹਾਂਜੀ।
ਤਾਂ ਹੁਣ ਤੱਕ ਜਿਹੜੇ ਹੈਗੇ ਆ ਇਸ ਕੰਮ ਦੇ ਲਈ ਤੁਹਾਡੇ ਕੋਲ ਕਿੰਨੇ ਕੁ ਜਣੇ ਆ ਚੁੱਕੇ ਆ?
ਸਰ, 8 ਤੋਂ 10 ਲੋਕ ਆ ਚੁੱਕੇ ਮੇਰੇ ਕੋਲ ਤੇ ਅੱਜ ਵੀ ਆ ਰਹੇ ਲੋਕ ਮੇਰੇ ਕੋਲ।
ਅੱਜ ਵੀ ਆ ਰਹੇ ਹੈਗੇ ਆ। ਕਹਿਣ ਦਾ ਮਤਲਬ ਹੈ ਕਿ ਫਿਰ ਚੱਕਰ ਨਹੀਂ ਪੈਣਗੇ ਕਿਸੇ ਨੂੰ।
ਹਾਂਜੀ ਹਾਂਜੀ, ਨਹੀਂ, ਬਿਲਕੁਲ ਨਹੀਂ। ਜੇ ਕਿਸੇ ਨੂੰ ਕੋਈ ਕੰਮ ਹੈਗਾ ਤਾਂ ਉਹ ਆ ਕੇ ਕਰਵਾ ਸਕਦਾ, ਕੰਮ ਚੱਲ ਰਿਹਾ ਹੈ। ਹਾਂਜੀ।
ਠੀਕ ਹੈ। ਮੰਨ ਲਓ ਤੁਸੀਂ ਹੁਣ ਕੁਝ ਦਿਨ ਤੋਂ ਇਹ ਕੰਮ ਕਰ ਰਹੇ ਆ।
ਹਾਂਜੀ। ਹਾਂਜੀ।
20, 21 ਨਿੱਕੇ 22 ਕੀਤਾ।
ਹਾਂਜੀ, 20, 21, 22। ਹਾਂਜੀ।
ਕਈ ਬੰਦੇ ਕੀ ਹੁੰਦੇ ਆ ਕਿ ਉਹ ਆਪਣੇ ਕੋਈ ਕਿਤੇ ਗਏ ਹੁੰਦੇ ਆ ਜਾਂ ਕਿਤੇ ਪੰਜਾਂ ਸੱਤਾਂ ਦਿਨਾਂ ਲਈ ਗਏ ਹੁੰਦੇ ਆ, ਇਸ ਦੌਰਾਨ ਉਹ ਇੱਥੇ ਨਹੀਂ ਪਹੁੰਚਦੇ।
ਹਾਂਜੀ।
ਉਹਨਾਂ ਨੇ ਫਿਰ ਆਪਣੇ ਮਤਲਬ ਇਹ ਚੇਂਜ ਕਰਾਉਣਾ ਹੈਗਾ ਸਾਰਾ ਕੁਝ।
ਹਾਂਜੀ।
ਤੇ ਉਹਦੇ ਲਈ ਕੋਈ ਆਪਸ਼ਨ ਹੈ ਕੋਈ ਉਹਨਾਂ ਲਈ?
ਹਾਂਜੀ ਸਰ, ਉਹ ਆਪਣੇ ਟਾਈਮ ਦੇ ਮੁਤਾਬਕ ਆ ਸਕਦੇ ਆ, ਕਿਉਂਕਿ ਇਹ ਪੰਚਾਇਤ ਦੀ ਚੋਣਾਂ ਹੋਣ ਜਾ ਰਹੀਆਂ, ਉਹਦੇ ਕਰਕੇ ਮਤਲਬ ਇਹ ਕੰਮ ਚੱਲਦੇ ਰਹੇਗਾ ਹੁਣ ਇਹ। ਤੇ ਇਹ ਸਪੈਸ਼ਲ ਕੈਂਪ ਲਗਾਇਆ ਗਿਆ ਸੀ 3 ਦਿਨ ਲਈ ਕਿ ਲੋਕੀ ਜਿਹੜਾ ਆਪਣੇ ਟਾਈਮ ਦੇ ਮੁਤਾਬਕ ਆ ਕੇ ਕਰਵਾ ਸਕਦੇ ਆ।
ਟਾਈਮ ਦੇ ਮੁਤਾਬਕ ਆ ਕੇ ਕਰਾ ਸਕਣ।
ਹਾਂਜੀ, ਹਾਂਜੀ।
ਇਹਦਾ ਮਤਲਬ ਇਹ ਹੀ ਨਹੀਂ ਹੈਗਾ ਕਿ ਜੇ 3 ਦਿਨ 'ਚ ਨਹੀਂ ਹੋਇਆ ਤਾਂ ਬਾਅਦ ਵਿੱਚ ਨਹੀਂ ਹੋ ਸਕਦਾ।
ਨਹੀਂ, ਨਹੀਂ, ਇੱਦਾਂ ਨਹੀਂ ਹੈਗਾ।
ਉਹ ਵੀ ਮਤਲਬ
ਹਾਂਜੀ, ਉਹ ਕੰਮ ਚੱਲਦਾ ਰਹੇਗਾ। ਇਹ ਸਪੈਸ਼ਲ ਕੈਂਪ ਲਗਾਇਆ ਗਿਆ ਸੀ 3 ਦਿਨ ਦਾ।
ਸਪੈਸ਼ਲ ਕੈਂਪ ਲਗਾਇਆ।
ਹਾਂਜੀ।
ਤੇ ਇਹ ਜਿਹੜਾ ਇੱਕ ਹੈਗਾ ਆ, ਮਤਲਬ ਕਈ ਵਾਰ ਇੱਕ ਵਾਰਡ ਦੀ ਵੋਟ ਦੂਜੇ ਵਾਰਡ ਵਿੱਚ ਪੈ ਜਾਂਦੀ ਆ।
ਹਾਂਜੀ।
ਇਹਦਾ ਕੰਮ ਤੁਹਾਡੇ ਕੋਲ ਹੈ ਜਾਂ BDPO ਦਫ਼ਤਰ ਦੇ ਵਿੱਚ?
ਨਹੀਂ ਸਰ, ਅਸੀਂ ਵਾਰਡਬੰਦੀ ਅਸੀਂ ਨਹੀਂ ਕਰਦੇ, ਉਹ BDPO office ਦਾ ਕੰਮ ਹੈ ਨਾ। ਤੇ ਅਸੀਂ ਸਿਰਫ ਸਾਡਾ ਵੋਟਾਂ ਨਾਲ ਹੀ ਸੰਬੰਧਿਤ ਕੰਮ ਹੁੰਦੇ ਆ ਕਿ ਵੋਟ ਕੱਟਣੀ, ਬਣਾਉਣੀ, ਸੋਧ ਕਰਨੀ।
ਤਾਂ ਕਹਿਣ ਦਾ ਮਤਲਬ ਹੈ ਜੇ ਕੋਈ ਇਹ ਸੋਚਦਾ ਕਿ ਮੇਰੀ ਇੱਕ ਵਾਰਡ ਵਿੱਚ ਵੋਟ ਆ, ਦੂਸਰੇ ਵਾਰਡ ਦੇ ਵਿੱਚ ਚਲੇ ਗਈ ਆ, ਤਾਂ ਉਹ ਤੁਹਾਡੇ ਨਾਲ ਸੰਪਰਕ ਕਰਨ ਦੀ ਬਜਾਏ BDPO ਦਫ਼ਤਰ ਦੇ ਵਿੱਚ ਜਾ ਕੇ ਪੰਚਾਇਤ ਅਫਸਰ ਨਾਲ ਗੱਲ।
ਹਾਂਜੀ। ਪੰਚਾਇਤ ਆਫੀਸਰ ਨਾਲ ਗੱਲ ਕਰੇਗਾ। ਹਾਂਜੀ, ਹਾਂਜੀ।
ਸ਼ੁਕਰੀਆ।
ਅੱਜ ਮੈਂ ਵੋਟਾਂ ਦੇ ਸੰਬੰਧ ਦੇ ਵਿੱਚ ਇਸ ਸਕੂਲ ਦੇ ਵਿੱਚ ਬੇਸ਼ੱਕ ਆਇਆ ਸੀ, ਪਰ ਆਂਦੇ ਆਂਦੇ ਦੇਖਿਆ ਆ ਕਿ ਸਰਕਾਰੀ ਸਮਾਰਟ ਸਕੂਲ ਗਰਚਾ ਆ, ਇੱਥੇ ਜਿਹੜੇ ਆ ਉਹ ਮੈਚ ਵੀ ਫੁੱਟਬਾਲ ਦੇ ਜਿਹੜੇ ਆ ਚੱਲ ਰਹੇ ਹੈਗੇ ਆ ਔਰ ਤੁਹਾਨੂੰ ਦਿਖਾ ਰਹੇ ਆ। ਔਰ ਖੇਡਾਂ ਨੂੰ ਵੀ ਕਾਫੀ ਜਿਹੜਾ ਉਤਸ਼ਾਹਤ ਕੀਤਾ ਗਿਆ ਆ ਔਰ ਟੀਮਾਂ ਕਾਫੀ ਆਈਆਂ ਹੋਈਆਂ ਨੇ। ਔਰ ਇਸ ਮੌਕੇ ਤੇ ਟੀਮਾਂ ਆਈਆਂ ਹੋਈਆਂ ਨੇ, ਮੈਚ ਜਿਹੜਾ ਉਹ ਚੱਲ ਰਿਹਾ ਆ। ਸਾਡੀ ਕੋਸ਼ਿਸ਼ ਹੈਗੀ ਆ ਕਿ ਜਿੰਨੇ ਵੀ ਬੱਚੇ ਆਏ ਆ, ਉਹਨਾਂ ਦੀ ਵੀ ਜ਼ਰੂਰ ਤਸਵੀਰ ਦਿਖਾਈਏ, ਕਿਉਂਕਿ ਕਈ ਵਾਰ ਹੁੰਦਾ ਅਗਲੇ ਵੀਡੀਓ ਦੇਖਦੇ ਆ ਤਾਂ ਕਹਿੰਦੇ ਜੀ ਮੇਰੀ ਫੋਟੋ ਨਹੀਂ ਆਈ। ਸਾਡੀ ਕੋਸ਼ਿਸ਼ ਰਹਿੰਦੀ ਆ। ਔਰ ਇਹ ਤੁਸੀਂ ਦੇਖ ਪਾ ਰਹੇ ਹੋ। ਔਰ ਬੱਚੇ ਜਿਹੜੇ ਆ ਉਹ ਮੈਚ ਦਾ ਆਨੰਦ ਮਾਣ ਰਹੇ ਆ। ਔਰ ਸਾਡੀ ਕੋਸ਼ਿਸ਼ ਆ ਕਿ ਜਿੰਨੇ ਵੀ ਜਣੇ ਇੱਥੇ ਆਏ ਆ, ਤੁਹਾਨੂੰ ਹਰ ਇੱਕ ਦੀ ਇੱਕ ਤਸਵੀਰ ਜਿਹੜੀ ਆ ਉਹ ਸਾਰਿਆਂ ਦੀ ਜਿਹੜੀ ਅਸੀਂ ਦਿਖਾ ਰਹੇ ਹੈਗੇ ਆ। ਔਰ ਟੀਚਰ ਸਾਹਿਬਾਨ ਔਰ ਰੈਫਰੀ ਸਾਹਿਬ ਵੀ ਜਿਹੜਾ ਉਹ ਬਖੂਬੀ ਜਿਹੜਾ ਫਰਜ਼ ਨਿਭਾ ਰਹੇ ਆ। ਔਰ ਸਾਡੀ ਕੋਸ਼ਿਸ਼ ਹੈ ਕਿ ਤੁਹਾਨੂੰ ਇੱਕ ਇੱਕ ਤਸਵੀਰ ਜਿਹੜੀ ਆ, ਜਿੰਨੇ ਵੀ ਜਿਹੜੇ ਆ ਹੋਰ ਸਕੂਲਾਂ ਦੇ ਬੱਚੇ ਇੱਥੇ ਆਏ ਹੋਏ ਆ, ਉਹ ਵੀ ਤੁਹਾਨੂੰ ਜਿਹੜੇ ਆ ਦਿਖਾਏ ਜਾਣ। ਬਸ ਠੀਕ ਹੈ ਜੀ, ਹਰ ਇੱਕ ਦਾ ਉਤਸ਼ਾਹ ਹੁੰਦਾ ਆ ਕਿ ਔਰ ਸਾਡੇ ਟੀਚਰ ਸਾਹਿਬ ਬੈਠੇ ਹੋਏ ਨੇ ਔਰ ਸਾਡੀ ਕੋਸ਼ਿਸ਼ ਹੈ ਕਿ ਤੁਹਾਨੂੰ ਜਿੰਨੇ ਵੀ ਹੋਰ ਸਕੂਲਾਂ ਦੇ ਬੱਚੇ ਆਏ ਆ, ਉਹ ਵੀ ਤੁਹਾਨੂੰ Nawanshahr Doaba YouTube channel ਦੇ ਵਿੱਚ ਜਿਹੜੇ ਆ ਉਹ ਦਿਖਾਏ ਜਾਣ। ਔਰ ਆ ਤੁਸੀਂ ਦੇਖ ਪਾ ਰਹੇ ਹੋ ਔਰ ਬੱਚੇ ਜਿਹੜੇ ਆ ਮੈਚ ਖੇਡ ਰਹੇ ਨੇ। ਗੌਰਮੈਂਟ ਹਾਈ ਸਕੂਲ ਗਰਚਾ ਇੱਕ ਪਾਸੇ ਆ, ਵਰਦੀਆਂ ਪਾਈਆਂ ਹੋਈਆਂ ਨੇ। ਔਰ ਇਸ ਤਰਫ ਵੀ ਤੁਹਾਨੂੰ ਦਿਖਾ ਦਿੰਦੇ ਆ, ਕਿਉਂਕਿ ਇਹਨਾਂ ਦਾ ਵੀ ਮੈਚ ਸ਼ਾਇਦ ਲੱਗਣਾ ਹੋਣਾ ਆ। ਇਹ ਵੀ ਜਿਹੜੇ ਆ ਕਿ ਉਹ ਪ੍ਰੈਕਟਿਸ ਕਰ ਰਹੇ ਹੈਗੇ ਆ ਕਿ ਮੈਚ ਦੇ ਵਿੱਚ ਆਪਣਾ ਜਿਹੜਾ ਕਿ ਉਹ ਅੱਛਾ ਰੋਲ ਜਿਹੜਾ ਆ ਉਹ ਪਲੇ ਕਰੀਏ। ਔਰ ਮੈਚ ਚੱਲ ਰਿਹਾ ਹੈ ਜੀ। ਔਰ ਤਾੜੀਆਂ ਵੱਜ ਰਹੀਆਂ ਨੇ। ਟੂਰਨਾਮੈਂਟ ਮੈਚ ਹੋ ਰਹੇ, ਇਹਦੇ ਬਾਰੇ ਕੁਝ ਦੱਸੋ ਜੀ।
ਇਹ ਜ਼ੋਨ ਔਡ ਜਿਹੜਾ ਹੈਗਾ ਆ, ਇਸ ਵੇਲੇ ਸਾਹਲੋਂ ਤੋਂ ਚੱਲ ਰਿਹਾ। ਉਹਦੇ ਵਿੱਚ ਜਿਹੜਾ ਵਾਲੀਬਾਲ ਗੇਮ ਹੈਗੀ ਆ, ਮੁੰਡੇ ਤੇ ਕੁੜੀਆਂ, ਉਹਦੇ ਸਾਰੇ ਜਿਹੜੇ ਮੈਚ ਆ ਸਰਕਾਰੀ ਹਾਈ ਸਕੂਲ ਗਰਚਾ ਵਿਖੇ ਹੋ ਰਹੇ ਆ। ਹਾਂ। ਅੱਜ ਪਹਿਲਾ 14 ਦਾ ਮੈਚ ਦੁਆਬਾ ਸਕੂਲ ਸਾਹਲੋਂ ਵਰਸਸ ਗ੍ਰਿਪਸ ਦੇ ਵਿੱਚ ਸੀਗਾ ਤੇ ਹੁਣ ਇਹ ਗਰਚਾ ਤੇ
ਹਾਂਜੀ, ਹਾਂਜੀ, ਕੋਈ ਨਹੀਂ, ਕੋਈ ਨਹੀਂ।
ਹਾਂ, ਗਰਚਾ ਤੇ ਸਾਹਲੋਂ ਦਾ ਮੈਚ ਚੱਲ ਰਿਹਾ।
ਇਹ ਮੈਚ ਇੱਕ ਦਿਨ ਆਇਆ?
ਹਾਂਜੀ, ਬਸ ਅੱਜ ਇੱਕ ਦਿਨ 'ਚ ਹੀ ਹੋ ਜਾਣੇ ਖਤਮ। ਇਹ ਥੋੜ੍ਹੇ ਮੈਚ ਸੀਗੇ ਸਾਡੇ ਕੋਲ।
ਥੋੜ੍ਹੇ ਮੈਚ ਸੀ। ਕਿੰਨੀਆਂ ਕੁ ਟੀਮਾਂ ਤਕਰੀਬਨ ਇਹ 'ਚ ਹੁੰਦੀਆਂ?
ਟੀਮਾਂ 14 'ਚ ਚਾਰ ਕੁ ਹੈਗੀਆਂ ਜੀ। ਅੱਛਾ, ਤਿੰਨ ਚਾਰ ਕਈ 17 ਦੀਆਂ, ਦੋ 19 ਦੀਆਂ।
ਠੀਕ ਹੈ ਜੀ।
ਤੇ ਇਹਨਾਂ ਦੇ ਆਪਸ 'ਚ ਮੈਚ ਹੋਣਗੇ ਤੇ ਅੱਜ ਖਤਮ ਹੋ ਜਾਣਾ ਹੈ ਸ਼ਾਮ ਤੱਕ। ਕਰਵਾ ਦੇਣੇ ਅਸੀਂ ਸਾਰੇ ਮੈਚ।
ਠੀਕ ਹੈ ਜੀ, ਆ ਬੱਚਿਆਂ ਨੂੰ ਜਿਹੜਾ ਉਤਸ਼ਾਹਤ ਜਿਹੜਾ ਕੀਤਾ ਜਾ ਰਿਹਾ ਆ, ਬੱਚੇ ਵੀ ਕਾਫੀ ਜਿਹੜੇ ਖੁਸ਼ ਨੇ ਮੈਚ ਖੇਡ ਕੇ। ਇਹੋ ਜਿਹੀਆਂ ਜਿਹੜੀਆਂ ਗੇਮਾਂ ਆ, ਉਹ ਸਕੂਲਾਂ ਦੇ ਵਿੱਚ ਜਿਹੜੀਆਂ ਤੁਸੀਂ ਕਹਿੰਦੇ ਹੋ ਅੰਗਰੇਜ਼ੀ ਸਕੂਲਾਂ ਦੇ ਵਿੱਚ, ਔਰ ਲੇਕਿਨ ਸਰਕਾਰੀ ਸਕੂਲਾਂ ਦਾ ਮੈਂ ਤੁਹਾਨੂੰ ਹਮੇਸ਼ਾ ਦਿਖਾਉਂਦਾ ਰਹਿੰਦਾ ਆ ਕਿ ਇਹ ਇੱਕ ਕਿਸਮ ਦੀ ਜਿਹੜੀ ਵਰਜਿਸ਼ ਵੀ ਹੈਗੀ ਆ, ਤੁਸੀਂ ਦੇਖ ਪਾ ਰਹੇ ਹੋ। ਔਰ ਤੁਸੀਂ ਦੇਖ ਪਾ ਰਹੇ ਹੋ ਖਿਡਾਰੀ ਜਿਹੜੇ ਹੈਗੇ ਆ, ਉਹ ਜਿਸ ਤਰ੍ਹਾਂ ਕਿ ਆਪਣੇ ਮੈਚ ਜਿਹੜਾ ਇੱਥੇ ਚੱਲ ਰਿਹਾ ਆ, ਉਹ ਆਪਣੀ ਵੀ ਵਾਰੀ ਦਾ ਇੰਤਜ਼ਾਰ ਕਰ ਰਹੇ ਨੇ, ਬੜੇ ਉਤਸ਼ਾਹਿਤ ਨੇ ਕਿ ਕਦੋਂ ਸਾਡਾ ਨੰਬਰ ਆਵੇ ਤੇ ਅਸੀਂ ਜਿਹੜਾ ਆ ਕਿ ਇਹ ਟੂਰਨਾਮੈਂਟ ਦੇ ਵਿੱਚ ਮੱਲਾਂ ਮਾਰੀਏ ਤੇ ਅੱਗੇ ਜਾਈਏ। ਔਰ ਬੈਗ ਵੀ ਆਪਣੇ ਨਾਲ ਹੀ ਲੈ ਕੇ ਆਏ ਹੋਏ ਨੇ, ਇਹ ਵੀ ਤੁਸੀਂ ਦੇਖ ਪਾ ਰਹੇ ਹੋ। ਸਕੂਲੀ ਬੱਚੇ ਜਿਹੜੇ ਆ ਕਿ ਇਸ ਮੈਚ ਨੂੰ ਜਿਹੜੇ ਆ ਆਨੰਦ ਮਾਣ ਰਹੇ ਨੇ, ਤੁਸੀਂ ਦੇਖ ਪਾ ਰਹੇ ਹੋ। ਬੱਚੀਆਂ ਜਿਹੜੀਆਂ ਹੈਗੀਆਂ, ਉਹ ਮੈਚ ਜਿਹੜਾ ਆ ਫੁੱਟਬਾਲ ਦਾ ਹੋ ਰਿਹਾ ਔਰ ਕਾਫੀ ਉਤਸ਼ਾਹਤ ਨੇ। ਇਹ ਜਿਹੜਾ ਆ ਕਿ ਸਰਕਾਰੀ ਸਮਾਰਟ ਸਕੂਲ ਜਿਹੜਾ ਆ, ਉੱਥੇ ਜਿਹੜਾ ਆ ਕਿ ਇਹ ਹੋ ਰਿਹਾ ਆ ਮੈਚ। ਔਰ ਬੱਚੇ ਤੁਸੀਂ ਦੇਖ ਲਓ, ਬੱਚਿਓ ਛਾਂ ਦੇ ਵਿੱਚ ਹੋ ਜਾਓ। ਬੱਚੇ ਕਹਿੰਦੇ ਕੋਈ ਨਹੀਂ, ਮੈਚ ਦੇਖਣਾ, ਭਲਾ ਧੁੱਪ ਵੀ ਪੈਂਦੀ ਰਹੇ। ਔਰ ਬੱਚੇ ਮੈਚ ਦਾ ਆਨੰਦ ਜਿਹੜਾ ਹੈ ਕਿ ਮਾਣ ਰਹੇ ਨੇ। ਤੁਹਾਨੂੰ ਅਸੀਂ ਇੱਕ ਇੱਕ ਜਿਹੜੀ ਤਸਵੀਰ ਹੈਗੀ ਆ, ਉਹ ਦਿਖਾ ਰਹੇ ਹਾਂ। ਵੈਸੇ ਗਰਚਾ ਸਕੂਲ ਦੇ ਅਕਸਰ ਹੋਰ ਵੀ ਕਈ ਪ੍ਰਾਪਤੀਆਂ ਨੇ, ਉਹ ਵੀ ਤੁਹਾਨੂੰ ਅਸੀਂ ਸਮੇਂ-ਸਮੇਂ ਤੇ ਅਸੀਂ ਦਿਖਾਉਂਦੇ ਰਹਿੰਦੇ ਹਾਂ। ਔਰ ਗਰਚਾ ਸਕੂਲ ਦੇ ਇਹ ਜਿਹੜੇ ਬੱਚੇ ਨੇ ਇੱਥੇ ਬੈਠੇ ਹੋਏ ਨੇ। ਔਰ ਉਹ ਜਿਹੜਾ ਮੈਚ ਹੈਗਾ ਫੁੱਟਬਾਲ ਦਾ, ਤੁਹਾਨੂੰ ਉਹ ਚੱਲ ਰਿਹਾ ਆ, ਦੇਖ ਪਾ ਰਹੇ ਹੋ। Nawanshahr Doaba YouTube channel ਤੋਂ ਚੀਫ ਐਡੀਟਰ ਕਸ਼ਮੀਰੀ ਲਾਲ ਕੈਂਥ ਦੀ ਰਿਪੋਰਟ। ਸਾਡੀ ਇੱਕ ਰਿਕੁਐਸਟ ਆ, ਬੇਨਤੀ ਆ ਕਿ ਵੀਡੀਓ ਨੂੰ ਚਲਦੇ ਚਲਦੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਤੇ ਇਸ ਤੋਂ ਇਲਾਵਾ ਹੋਰ ਜ਼ਿਲ੍ਹਿਆਂ ਦੀ ਹਰ ਖਬਰ, ਹਰ ਰਿਪੋਰਟ ਤੁਹਾਡੇ ਤੱਕ ਤੁਰੰਤ ਪਹੁੰਚਦੀ ਰਹੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅੱਛਾ ਜੀ, ਅੱਜ ਜਿਹੜੇ ਹੈਗੇ ਆ ਇਹ ਮੈਚ ਵਗੈਰਾ ਹੋ ਰਹੇ, ਇਹਦੇ ਬਾਰੇ ਜਰਾ ਦੱਸੋ ਤੁਸੀਂ।
ਇਹ ਜ਼ੋਨਲ ਟੂਰਨਾਮੈਂਟ ਚੱਲ ਰਿਹਾ ਜੀ। ਅੱਛਾ। ਆਪਣੇ ਜ਼ੋਨ ਔੜ ਹੈਗਾ ਸਾਡਾ ਸ਼ਹੀਦ ਭਗਤ ਸਿੰਘ ਨਗਰ ਡਿਸਟ੍ਰਿਕਟ ਦੇ ਵਿੱਚ।
ਠੀਕ ਹੈ।
ਤੇ ਜ਼ੋਨਲ ਪ੍ਰਧਾਨ ਜਿਹੜੇ ਆ ਪ੍ਰਿੰਸੀਪਲ ਮੈਡਮ ਸਾਲੋਂ ਦੇ ਹੈਗੇ ਆ, ਸ਼੍ਰੀਮਤੀ ਅਲਕਾ ਰਾਣੀ ਜੀ, ਤੇ ਸਾਨੂੰ ਉਹਨਾਂ ਨੇ ਡਿਊਟੀ ਸੌਂਪੀ ਹੈ ਜ਼ੋਨ ਦੇ ਵਾਲੀਬਾਲ ਦੇ ਟੂਰਨਾਮੈਂਟ ਨੂੰ ਕਰਾਉਣ ਦੀ। ਉਹਦੇ ਲਈ ਮੇਰੀ ਬਤੌਰ ਕਨਵੀਨਰ ਡਿਊਟੀ ਲਗਾਈ ਗਈ ਹੈ ਤੇ ਉਹਦਾ ਵੈਨਿਊ ਸਾਡੇ ਸਕੂਲ ਦੇ ਵਿੱਚ ਚੁਣਿਆ ਗਿਆ। ਤੇ ਅੱਜ ਲੜਕਿਆਂ ਦੇ ਮੈਚ ਹੋ ਰਹੇ ਹੈਗੇ ਆ ਜੀ ਵਾਲੀਬਾਲ ਦੇ, ਤੇ ਕੱਲ੍ਹ ਨੂੰ ਲੜਕੀਆਂ ਦੇ ਮੈਚ।
ਅੱਛਾ, ਲੜਕਿਆਂ ਦੇ ਨਾਲ ਲੜਕੀਆਂ ਦੇ ਵੀ ਮੈਚ ਹੋ ਰਹੇ ਆ?
ਬਿਲਕੁਲ ਜੀ, ਕੱਲ੍ਹ ਨੂੰ ਸਾਰੇ ਮੈਚ ਗਰਲਜ਼ ਦੇ ਹੈਗੇ ਆ।
ਕਿੰਨੇ ਤੋਂ ਕੱਲ੍ਹ ਕਿੰਨੇ ਵਜੇ ਹੈਗੇ ਆ ਇਹ?
ਕੱਲ੍ਹ ਵੀ ਸਵੇਰੇ 9 ਵਜੇ ਸਟਾਰਟ ਹੋ ਜਾਣੇ ਆ ਜੀ। ਸਵੇਰੇ 9 ਵਜੇ ਸਟਾਰਟ ਹੋ ਜਾਣਗੇ। ਉਸ ਤੋਂ ਬਾਅਦ ਮੇਰੇ ਖਿਆਲ ਸਾਨੂੰ ਸ਼ਾਮ ਪੈ ਹੀ ਜਾਂਦੀ, 3-4 ਵੱਜ ਜਾਂਦੀ।
ਅੱਛਾ, ਅੱਛਾ, ਚਲੋ ਇਹ ਤੇ ਮੈਚ ਤੇ ਹੋ ਜਾਣੇ, ਸਿਰਫ ਇਹ ਮੈਚ ਹੀ ਸਿਰਫ ਕਰਾ ਦਿੱਤੇ ਜਾਂਦੇ ਆ ਜਾਂ ਕਿ ਇਹਨਾਂ ਨੂੰ ਜੋ ਵੀ ਫਾਈਨਲ ਚ ਆਉਂਦੇ ਆ ਜਾਂ ਕੁਛ ਆਉਂਦੇ, ਉਹਨਾਂ ਨੂੰ ਕੋਈ ਸਰਟੀਫਿਕੇਟ ਵੀ ਦਿੱਤੇ ਜਾਂਦੇ ਆ?
ਸਰਟੀਫਿਕੇਟ ਵੀ ਦਿਆਂਗੇ ਇਹਨਾਂ ਨੂੰ, ਟਰੋਫੀਜ਼ ਵੀ ਦਿੱਤੀਆਂ ਜਾਂਦੀਆਂ। ਔਰ ਇਹ ਸਿਰਫ ਜ਼ੋਨ ਦਾ ਮੁਕਾਬਲਾ ਹਜੇ, ਜਦੋਂ ਇਹ ਜਿਹੜੀ ਟੀਮ ਜ਼ੋਨ ਚੋਂ ਜੇਤੂ ਹੋਣੀ ਆ, ਉਹਨਾਂ ਦੇ ਫਿਰ ਇੰਟਰ ਜ਼ੋਨਲ ਮੁਕਾਬਲੇ ਡਿਸਟ੍ਰਿਕਟ ਲੈਵਲ ਦੇ ਉੱਤੇ ਹੋਣੇ ਆ। ਅੱਛਾ। ਤੇ ਫਿਰ ਉੱਥੋਂ ਡਿਸਟ੍ਰਿਕਟ ਲੈਵਲ ਤੇ ਜਿਹੜੇ ਬੱਚੇ ਜਿੱਤਦੇ ਆ, ਉਹ ਫਿਰ ਸਟੇਟ ਲੈਵਲ ਤੇ ਜਾਂਦੇ।
ਮਤਲਬ ਇਹਨਾਂ ਚੋਂ ਚੋਣ ਕੀਤੀ ਜਾਂਦੀ ਆ?
ਜੀ, ਜੀ, ਇਹ ਬੱਚੇ ਜ਼ਿਲ੍ਹੇ ਦੀ ਟੀਮ 'ਚ ਜਾਣਗੇ, ਜ਼ਿਲ੍ਹੇ 'ਚ ਖੇਲਣਗੇ, ਫਿਰ ਉਹ ਜਿਹੜੇ ਉੱਥੋਂ ਟੀਮ ਜਿੱਤੇਗੀ, ਉਹ ਫਿਰ ਅੱਗੇ ਸਟੇਟ ਖੇਡਦੀ ਹੈ।
ਸਟੇਟ ਖੇਡਦੀ ਹੈ। ਜੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
Nawanshahr Doaba YouTube channel, ਸੰਪਰਕ 9876379499।